ਇੱਕ ਜਿਵੇਂ ਹੁੰਦਾ ਕਿ 10 ਗੱਡੀਆਂ ਆ ਰਹੀਆਂ, 2 ਹੈਲੀਕਾਪਟਰ ਆ ਰਹੇ ਆ, ਇਹ 'ਚ ਤਾਂ ਕੁਝ ਦਿਖਾਇਆ ਹੀ ਨਹੀਂ ਯਾਰ ਫਿਲਮ 'ਚ। ਮੇਰੇ ਨਾਨਕੇ ਐਕਚੁਅਲ 'ਚ ਉੱਧਰ ਹਰਿਆਣੇ ਨੇ, ਉਹ ਇਦਾਂ ਦਾ ਹੀ ਮਾਹੌਲ ਆ ਉੱਥੇ। ਚੰਗੇ ਬੰਦਿਆਂ ਦੀ ਕਮੀ ਵੀ ਨਹੀਂ ਯਾਰ, ਮਾੜਿਆਂ ਦੀ ਵੀ ਕਮੀ ਨਹੀਂ। ਕੋਈ ਗਾਲ ਨਹੀਂ ਯਾਰ, ਕੋਈ ਕੁਛ ਨਹੀਂ, ਸੰਜੀਦਗੀਆਂ ਹੀ ਗਾਲਾਂ ਹਲਕੀਆਂ ਹਲਕੀਆਂ ਜਿਹੜੀਆਂ ਆਪਾਂ ਪਿੰਡਾਂ 'ਚ ਕੱਢਦੇ ਆ, ਘਰਾਂ 'ਚ ਕੱਢਦੇ ਆ।
ਖਾਸ ਯਾਰ ਨਾਲ ਕੁਝ ਫੋਟੋਆਂ ਪਹਿਲਾਂ ਤੁਹਾਡੀ ਵਾਇਰਲ ਵੀ ਦੇਖੀਆਂ ਅਸੀਂ, ਤੇ ਕਿਵੇਂ ਲੱਗਿਆ ਅੱਜ ਫਿਰ ਬਾਈ ਦੀ ਫਿਲਮ ਦੇਖ ਕੇ?
ਵਧੀਆ ਸੀ ਯਾਰ, ਸੋਹਣੀ ਫਿਲਮ ਸੀ। ਮੈਂ ਫੇਰ ਦੱਸ ਕੇ ਹਟਿਆ ਬਾਈ ਨੂੰ ਮੈਂ, ਵਧੀਆ ਫਿਲਮ ਸੀ।
ਮਤਲਬ ਵਾਕਈ ਲੱਗਿਆ ਪੁਰਾਣੀਆਂ ਚੀਜ਼ਾਂ ਜਿਹੜੀਆਂ ਆਪਾਂ ਖੋ ਚੁੱਕੇ, ਉਹ ਚੀਜ਼ਾਂ ਸ਼ਾਇਦ ਵੇਖਣੀ ਕਿੱਥੋਂ ਸੀ, ਉਹ ਸਾਰੀਆਂ ਨਿਭਾਈਆਂ ਫਿਲਮ ਵਿੱਚ।
ਬਿਲਕੁਲ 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 ਬਿਲਕੁਲ। ਉਹੀ ਮੈਂ ਤੇ ਹਰਸਿਮਰਨ ਬਾਈ ਹੁਣੇ ਗੱਲ ਕਰਦੇ ਸੀ। ਇੱਕ ਜਿਵੇਂ ਹੁੰਦਾ ਕਿ 10 ਗੱਡੀਆਂ ਆ ਰਹੀਆਂ, 2 ਹੈਲੀਕਾਪਟਰ ਆ ਰਹੇ ਆ, ਇਹ 'ਚ ਤਾਂ ਕੁਝ ਦਿਖਾਇਆ ਹੀ ਨਹੀਂ ਯਾਰ ਫਿਲਮ 'ਚ। ਸਾਰਾ ਜਿਵੇਂ ਕਲਚਰ ਆਪਣਾ, ਮੇਰੇ ਨਾਨਕੇ ਐਕਚੁਅਲ 'ਚ ਉੱਧਰ ਹਰਿਆਣੇ ਨੇ, ਉਹ ਇਦਾਂ ਦਾ ਹੀ ਮਾਹੌਲ ਆ ਉੱਥੇ। ਸੋ ਮੈਂ ਫੈਮੀਲੀਅਰ ਹਾਂ ਇਹ ਚੀਜ਼ਾਂ ਨਾਲ, ਪਰ ਉਹ ਐਜ਼ ਅ ਮੂਵੀ 'ਚ ਜਮਾਂ ਹੀ ਜਿਵੇਂ ਰੀਅਲ ਦਿਖਾਇਆ ਗਿਆ ਕਿ ਐਦਾਂ ਹੁੰਦਾ। ਮੈਂ ਦੇਖਿਆ ਅਸਲੀ 'ਚ, ਮੈਂ ਰਹਿ ਕੇ ਵੀ ਦੇਖਿਆ ਹੋਇਆ, ਇਦਾਂ ਹੁੰਦੇ ਆ ਪਿੰਡ,
ਮਤਲਬ ਐ ਲੱਗਿਆ ਜਿਵੇਂ ਕੁੱਕਰ ਹੈ, ਕੁੱਕਰ ਲੱਗਦਾ ਵੀ ਅਸਲੀ ਕੁੱਕਰ ਫਿਰਦਾ ਹੈ ਇਹਨਾਂ ਦੁਨੀਆ 'ਚ ਵੀ, ਅੱਜ ਵੀ ਕੁੱਕਰ ਤਾਂ ਹੈਗੇ ਹੀ ਨੇ ਕਈ।
ਰਿਐਲਿਟੀ ਜੀ ਆ। ਵਾਧੂ ਹੋਣਗੇ ਯਾਰ, ਵਾਧੂ ਹੋਣਗੇ। ਚੰਗੇ ਬੰਦਿਆਂ ਦੀ ਕਮੀ ਵੀ ਨਹੀਂ ਯਾਰ, ਮਾੜਿਆਂ ਦੀ ਵੀ ਕਮੀ ਨਹੀਂ।
ਮਤਲਬ ਪੰਜੇ ਉਂਗਲਾਂ ਕਹਿੰਦੇ ਨੇ ਮਾਲਕ ਨੇ ਇੱਕ ਬਰਾਬਰ ਇਸੇ ਕਰਕੇ। ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਬਿਲਕੁਲ ਬਿਲਕੁਲ,
ਮਤਲਬ ਮੂਵੀ ਫੈਮਿਲੀ ਮੂਵੀ ਹੈਗੀ ਹੈ,
ਹਾਂਜੀ, ਮਸਟ। ਕੋਈ ਗਾਲ ਨਹੀਂ ਯਾਰ, ਕੋਈ ਕੁਛ ਨਹੀਂ, ਸੰਜੀਦਗੀਆਂ ਹੀ ਗਾਲਾਂ ਹਲਕੀਆਂ ਹਲਕੀਆਂ ਜਿਹੜੀਆਂ ਆਪਾਂ ਪਿੰਡਾਂ 'ਚ ਕੱਢਦੇ ਆ, ਘਰਾਂ 'ਚ ਕੱਢਦੇ ਆ। ਮਸਟ ਦੇਖਣੀ ਚਾਹੀਦੀ ਹੈ ਇੱਕ ਵਾਰੀ ਫਿਲਮ।
ਜਿਹੜੀ ਆਪਾਂ ਰੋਟੀ ਵੇਲੇ ਕਰ ਲੈਂਦੇ ਆ, ਬਸ ਉਹੀ ਚੀਜ਼ਾਂ ਨੇ।
ਬਿਲਕੁਲ ਬਿਲਕੁਲ, ਵਧੀਆ ਫਿਲਮ, ਗੁੱਡ ਮੂਵੀ। ਇੱਕ ਜਿਵੇਂ ਹੁੰਦਾ ਕਿ 10 ਗੱਡੀਆਂ ਆ ਰਹੀਆਂ, 2 ਹੈਲੀਕਾਪਟਰ ਆ ਰਹੇ ਆ, ਇਹ 'ਚ ਤਾਂ ਕੁਝ ਦਿਖਾਇਆ ਹੀ ਨਹੀਂ ਯਾਰ ਫਿਲਮ 'ਚ। ਮੇਰੇ ਨਾਨਕੇ ਐਕਚੁਅਲ 'ਚ ਉੱਧਰ ਹਰਿਆਣੇ ਨੇ, ਉਹ ਇਦਾਂ ਦਾ ਹੀ ਮਾਹੌਲ ਆ ਉੱਥੇ। ਚੰਗੇ ਬੰਦਿਆਂ ਦੀ ਕਮੀ ਵੀ ਨਹੀਂ ਯਾਰ, ਮਾੜਿਆਂ ਦੀ ਵੀ ਕਮੀ ਨਹੀਂ। ਕੋਈ ਗਾਲ ਨਹੀਂ ਯਾਰ, ਕੋਈ ਕੁਛ ਨਹੀਂ, ਸੰਜੀਦਗੀਆਂ ਹੀ ਗਾਲਾਂ ਹਲਕੀਆਂ ਹਲਕੀਆਂ ਜਿਹੜੀਆਂ ਆਪਾਂ ਪਿੰਡਾਂ 'ਚ ਕੱਢਦੇ ਆ, ਘਰਾਂ 'ਚ ਕੱਢਦੇ ਆ।
ਖਾਸ ਯਾਰ ਨਾਲ ਕੁਝ ਫੋਟੋਆਂ ਪਹਿਲਾਂ ਤੁਹਾਡੀ ਵਾਇਰਲ ਵੀ ਦੇਖੀਆਂ ਅਸੀਂ, ਤੇ ਕਿਵੇਂ ਲੱਗਿਆ ਅੱਜ ਫਿਰ ਬਾਈ ਦੀ ਫਿਲਮ ਦੇਖ ਕੇ?
ਵਧੀਆ ਸੀ ਯਾਰ, ਸੋਹਣੀ ਫਿਲਮ ਸੀ। ਮੈਂ ਫੇਰ ਦੱਸ ਕੇ ਹਟਿਆ ਬਾਈ ਨੂੰ ਮੈਂ, ਵਧੀਆ ਫਿਲਮ ਸੀ।
ਮਤਲਬ ਵਾਕਈ ਲੱਗਿਆ ਪੁਰਾਣੀਆਂ ਚੀਜ਼ਾਂ ਜਿਹੜੀਆਂ ਆਪਾਂ ਖੋ ਚੁੱਕੇ, ਉਹ ਚੀਜ਼ਾਂ ਸ਼ਾਇਦ ਵੇਖਣੀ ਕਿੱਥੋਂ ਸੀ, ਉਹ ਸਾਰੀਆਂ ਨਿਭਾਈਆਂ ਫਿਲਮ ਵਿੱਚ।
ਬਿਲਕੁਲ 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 ਬਿਲਕੁਲ। ਉਹੀ ਮੈਂ ਤੇ ਹਰਸਿਮਰਨ ਬਾਈ ਹੁਣੇ ਗੱਲ ਕਰਦੇ ਸੀ। ਇੱਕ ਜਿਵੇਂ ਹੁੰਦਾ ਕਿ 10 ਗੱਡੀਆਂ ਆ ਰਹੀਆਂ, 2 ਹੈਲੀਕਾਪਟਰ ਆ ਰਹੇ ਆ, ਇਹ 'ਚ ਤਾਂ ਕੁਝ ਦਿਖਾਇਆ ਹੀ ਨਹੀਂ ਯਾਰ ਫਿਲਮ 'ਚ। ਸਾਰਾ ਜਿਵੇਂ ਕਲਚਰ ਆਪਣਾ, ਮੇਰੇ ਨਾਨਕੇ ਐਕਚੁਅਲ 'ਚ ਉੱਧਰ ਹਰਿਆਣੇ ਨੇ, ਉਹ ਇਦਾਂ ਦਾ ਹੀ ਮਾਹੌਲ ਆ ਉੱਥੇ। ਸੋ ਮੈਂ ਫੈਮੀਲੀਅਰ ਹਾਂ ਇਹ ਚੀਜ਼ਾਂ ਨਾਲ, ਪਰ ਉਹ ਐਜ਼ ਅ ਮੂਵੀ 'ਚ ਜਮਾਂ ਹੀ ਜਿਵੇਂ ਰੀਅਲ ਦਿਖਾਇਆ ਗਿਆ ਕਿ ਐਦਾਂ ਹੁੰਦਾ। ਮੈਂ ਦੇਖਿਆ ਅਸਲੀ 'ਚ, ਮੈਂ ਰਹਿ ਕੇ ਵੀ ਦੇਖਿਆ ਹੋਇਆ, ਇਦਾਂ ਹੁੰਦੇ ਆ ਪਿੰਡ।
ਮਤਲਬ ਐ ਲੱਗਿਆ ਜਿਵੇਂ ਜਿਵੇਂ ਕੁੱਕਰ ਹੈ, ਕੁੱਕਰ ਲੱਗਦਾ ਵੀ ਅਸਲੀ ਕੁੱਕਰ ਫਿਰਦਾ ਹੈ ਇਹਨਾਂ ਦੁਨੀਆ 'ਚ ਵੀ, ਅੱਜ ਵੀ ਕੁੱਕਰ ਤਾਂ ਹੈਗੇ ਹੀ ਨੇ ਕਈ।
ਰਿਐਲਿਟੀ ਜੀ ਆ। ਵਾਧੂ ਹੋਣਗੇ ਯਾਰ, ਵਾਧੂ ਹੋਣਗੇ। ਚੰਗੇ ਬੰਦਿਆਂ ਦੀ ਕਮੀ ਵੀ ਨਹੀਂ ਯਾਰ, ਮਾੜਿਆਂ ਦੀ ਵੀ ਕਮੀ ਨਹੀਂ।
ਮਤਲਬ ਪੰਜੇ ਉਂਗਲਾਂ ਕਹਿੰਦੇ ਨੇ ਮਾਲਕ ਨੇ ਇੱਕ ਬਰਾਬਰ ਹਿੱਸਾ ਕੀਤਾ। ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਬਿਲਕੁਲ ਬਿਲਕੁਲ।
ਮਤਲਬ ਮੂਵੀ ਫੈਮਿਲੀ ਮੂਵੀ ਹੈਗੀ ਹੈ,
ਹਾਂਜੀ, ਮਸਟ। ਕੋਈ ਗਾਲ ਨਹੀਂ ਯਾਰ, ਕੋਈ ਕੁਛ ਨਹੀਂ, ਸੰਜੀਦਗੀਆਂ ਹੀ ਗਾਲਾਂ ਹਲਕੀਆਂ ਹਲਕੀਆਂ ਜਿਹੜੀਆਂ ਆਪਾਂ ਪਿੰਡਾਂ 'ਚ ਕੱਢਦੇ ਆ, ਘਰਾਂ 'ਚ ਕੱਢਦੇ ਆ। ਮਸਟ ਦੇਖਣੀ ਚਾਹੀਦੀ ਹੈ ਇੱਕ ਵਾਰੀ ਫਿਲਮ।
ਜਿਹੜੀ ਆਪਾਂ ਰੋਟੀ ਵੇਲੇ ਕਰ ਲੈਂਦੇ ਆ, ਬਸ ਉਹੀ ਚੀਜ਼ਾਂ ਨੇ।
ਬਿਲਕੁਲ ਬਿਲਕੁਲ, ਵਧੀਆ ਫਿਲਮ, ਗੁੱਡ ਮੂਵੀ।